ਅੰਮ੍ਰਿਤਸਰ ਉੱਤਰੀ ਵਿਧਾਨ ਸਭਾ ਹਲਕੇ ਦਾ ਜੋ ਮੁਕਾਬਲਾ ਹੈ, ਉਹ ਵੀ ਇੱਕ ਦਿਲਚਸਪ ਮੁਕਾਬਲਾ ਬਣਿਆ ਹੋਇਆ ਹੈ, ਕਿਉਂਕਿ Congress ਵੱਲੋਂ ਸਾਬਕਾ ਮੇਅਰ Sunil Datti ਨੂੰ ਇੱਥੋਂ ਟਿਕਟ ਦਿੱਤੀ ਗਈ ਹੈ। ਉੱਥੇ ਹੀ ਭਾਜਪਾ ਵੱਲੋਂ ਕੈਬਨਿਟ ਮੰਤਰੀ ਰਹਿ ਚੁੱਕੇ ਅਨਿਲ ਜੋਸ਼ੀ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ ਔਰ ਆਮ ਆਦਮੀ ਪਾਰਟੀ ਵੀ ਇਸ ਵਾਰ ਪਹਿਲੀ ਵਾਰ ਪੰਜਾਬ ਦੇ ਵਿਧਾਨ ਸਭਾ ਚੋਣਾਂ ਦੇ ਮੈਦਾਨ ਵਿੱਚ ਉਤਰੀ ਹੈ। Sunil Datti ਇਸ ਵੇਲੇ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੋਸ਼ੀ ਸਾਹਿਬ ਤੇ ਇਲਜ਼ਾਮ ਲਾਉਂਦੇ ਕਿ ਤੁਸੀਂ ਮੇਅਰ ਹੁੰਦਿਆਂ ਵੀ ਕੋਈ ਕੰਮ ਨਹੀਂ ਕੀਤਾ।
ਸੁਣੋ ਮੇਰੀ ਗੱਲ, ਐਲੀਵੇਟਰ ਰੋਡ ਉਹਦੇ ਕਿਸੇ ਰਿਸ਼ਤੇਦਾਰ ਨੇ ਲੈਣ ਦੀ ਸੀ। ਇਹ ਬੱਸ ਸਟੈਂਡ ਜਿਹੜੇ ਬਣਾਏ, ਉਹਨੇ ਇੱਕ ਭਾਈ ਸਾਹਿਬ ਕਾਉਂਸਲਰ ਲੈਵਲ ਦੀ ਡਿਵੈਲਪਮੈਂਟ ਕੀਤੀ ਆ, ਲੋਕਲ ਬਾਡੀ ਮਿਨਿਸਟਰ ਦੇ ਲੈਵਲ ਦੀ ਡਿਵੈਲਪਮੈਂਟ ਨਹੀਂ ਕੀਤੀ। ਉਹਦੀ ਡਿਊਟੀ ਬਣਦੀ ਸੀ ਪ੍ਰਧਾਨ ਮੰਤਰੀ ਮੋਦੀ ਜੀ ਕੋਲ ਜਾਂਦੇ, ਇਹ ਸ਼ਹਿਰ ਲਈ ਅਰਬਨ ਡਿਵੈਲਪਮੈਂਟ ਦੇ ਮਿਨਿਸਟਰ ਨੇ ਨਾਲ ਇਸ ਸ਼ਹਿਰ ਲਈ ਕੋਈ ਪੈਕੇਜ ਲੈ ਕੇ ਆਉਂਦੇ, ਗੁਰੂ ਦੀ ਨਗਰੀ ਲਈ ਕੋਈ ਇੰਡਸਟਰੀ ਲੈ ਕੇ ਆਉਂਦੇ, ਕੋਈ ਪ੍ਰੋਜੈਕਟ ਲੈ ਕੇ ਆਉਂਦੇ, ਜਿਹੜੀ ਉਹਦੀ ਡਿਊਟੀ ਸੀ। ਅਸੈਂਬਲੀ 'ਚ ਨਸ਼ਿਆਂ ਬਾਰੇ ਬੋਲਦੇ, ਕੋਈ ਅਨਐਮਪਲੋਇਮੈਂਟ ਬਾਰੇ ਬੋਲਦੇ। ਇਹ ਤਾਂ ਜਿਹੜੇ ਕੰਮ ਟਾਈਲਾਂ ਤੇ ਕਰਵਾ ਰਿਹਾ, ਇਹ ਤੇ ਆਪਣੀਆਂ ਟਾਈਲਾਂ ਲੋਕ ਕਹਿ ਰਹੇ ਨੇ, ਟਾਈਲ ਮੰਤਰੀ ਆ, ਲੋਕ ਕਹਿ ਰਹੇ ਨੇ। ਇਹ ਕਾਉਂਸਲਰ ਕਰਾਉਂਦਾ ਜੀ, ਮੈਂ ਮੇਅਰ ਰਿਹਾ। ਇਹ ਪਾਰਕਾਂ ਦੀ ਡਿਵੈਲਪਮੈਂਟ ਕਾਉਂਸਲਰ ਲੈਵਲ ਦਾ ਕੰਮ ਆ ਭਾਜੀ, ਐਮਐਲਏ ਲੈਵਲ ਦਾ ਕੰਮ ਨਹੀਂ ਆ। ਇਹ ਲੋਕਾਂ ਨੂੰ ਬੇਵਕੂਫ ਨਹੀਂ ਬਣਨਾ।
ਪਰ ਉਹ ਕਹਿੰਦੇ ਕਿ ਮੈਂ ਬਹੁਤ ਜ਼ਿਆਦਾ ਵਿਕਾਸ ਕਰਵਾਇਆ। ਤੁਸੀਂ ਸਮਝਦੇ ਹੋ ਕਿ ਕੈਬਨਿਟ ਮੰਤਰੀ ਸੀ, ਉਹਨਾਂ ਨੇ ਪੂਰੇ ਸ਼ਹਿਰ ਦਾ ਵਿਕਾਸ ਕਰਵਾਇਆ ਜਾਂ ਫਿਰ ਇੱਕ ਹਲਕੇ ਦਾ ਵਿਕਾਸ ਹੋਇਆ?
ਮੈਂ ਸਿਰਫ ਅੱਧੇ ਹਲਕੇ ਦਾ, ਉਹਨੂੰ ਪੰਜਾਬ ਦਾ ਵਿਕਾਸ ਕਰਾਉਣਾ ਚਾਹੀਦਾ ਸੀ। ਸ਼ਹਿਰ ਦੇ ਪੰਜ ਹਲਕੇ ਤਰਸਦੇ ਰਹੇ ਔਰ ਆਪਣੇ ਅੱਧੇ ਹਲਕੇ ਦਾ ਵੀ ਨਹੀਂ ਕਰਵਾ ਸਕਿਆ। ਅੱਜ ਮੈਂ ਲੰਘਿਆ ਜੀ, ਇਹ ਜਿਹੜੀਆਂ ਗਲੀਆਂ ਤੋੜ ਕੇ ਟਾਈਲਾਂ ਲਵਾਈਆਂ, ਉੱਬੜ ਖਾਬੜ ਹੋਈਆਂ ਪਈਆਂ, ਬਾਰਿਸ਼ ਨਾਲ ਕਿਤੋਂ ਬਹਿ ਗਈਆਂ। ਕੰਕਰੀਟ ਦੀਆਂ ਚੰਗੀਆਂ ਭਲੀਆਂ ਗਲੀਆਂ ਤੋੜ ਕੇ ਉੱਥੇ ਟਾਈਲ ਲਵਾ ਦਿੱਤੀ ਆ, ਉਹ ਸਾਰੀਆਂ ਦੁਬਾਰਾ ਬਣਾਉਣੀਆਂ ਪੈਣੀਆਂ। ਬੜਾ ਵੱਡਾ ਇਹ ਨੁਕਸਾਨ ਕੀਤਾ ਜੀ। ਇਹ ਟੈਕਸਾਂ ਰਾਹੀਂ ਜੋ ਪੈਸੇ ਇਕੱਠੇ ਹੁੰਦੇ ਨੇ, ਉਹ ਲੋਕਾਂ ਦੀ ਪੈਸੇ ਦੀ ਬਰਬਾਦੀ ਕੀਤੀ ਇਹਨੇ। ਮੇਰਾ ਐਕਸਪੀਰੀਅੰਸ ਇਹ ਤੋਂ ਜ਼ਿਆਦਾ ਜੀ, ਮੈਂ ਇਸ ਕਰਕੇ ਕਹਿ ਰਿਹਾ।
ਉਹ ਵਿਕਾਸ ਦੇ ਮੁੱਦੇ ਨੂੰ ਲੈ ਕੇ ਲੋਕਾਂ ਕੋਲ ਵੋਟ ਮੰਗ ਰਹੇ ਨੇ। ਤੁਸੀਂ ਕਿਹੜੇ-ਕਿਹੜੇ ਮੁੱਦੇ ਲੈ ਕੇ ਹਲਕੇ ਦੇ ਵਿੱਚ ਜਾ ਰਹੇ ਹੋ ਕਿ ਲੋਕ ਤੁਹਾਨੂੰ ਵੋਟ ਦੇਣ?
ਇਹਨੇ ਨੌਕਰੀ ਕਿਸੇ ਨੂੰ ਨਹੀਂ ਦਿੱਤੀ, ਲੋਕਲ ਬਾਡੀ ਮੰਤਰੀ ਸੀ। ਸੱਤ ਸੱਤ ਅੱਠ ਕਾਰਪੋਰੇਸ਼ਨਾਂ, ਇੰਪਰੂਵਮੈਂਟ ਟਰਸਟ, ਇੱਕ ਸੌ ਬਤਾਲੀ ਦੇ ਕਰੀਬ ਮਿਊਨਿਸਪਲ ਕਮੇਟੀਆਂ ਦੇ ਥੱਲੇ ਸਨ ਔਰ ਕਿਸੇ ਵੀ ਗਰੀਬ ਪਰਿਵਾਰ ਨੂੰ, ਕਿਸੇ ਪੜ੍ਹੇ ਲਿਖੇ ਬੱਚੇ ਨੂੰ ਨੌਕਰੀ ਨਹੀਂ ਦਿੱਤੀ ਇਹਨੇ। ਨਸ਼ੇ ਬਾਰੇ ਕਦੀ ਅਸੈਂਬਲੀ 'ਚ ਇਹਨੇ ਗੱਲ ਨਹੀਂ ਕੀਤੀ ਜੀ। ਮੈਂ ਇਹਨੂੰ ਸਿਖਾਊਂਗਾ ਕੰਮ ਕਿੱਦਾਂ ਕਰੀਦਾ। ਪਰਮਾਤਮਾ ਨੇ ਕਿਰਪਾ ਕਰ ਦੇਣੀ, ਗੁਰੂ ਰਾਮਦਾਸ ਜੀ ਨੇ ਸਭ ਹੱਥ ਵਡਿਆਈਆਂ ਜੀ।
ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਦੇ ਵਿੱਚ ਆਏ ਨੇ, ਉਹਨਾਂ ਦੇ ਆਉਣ ਨਾਲ ਕੋਈ Congress ਨੂੰ ਕੋਈ ਬਲ ਮਿਲੇਗਾ? ਕਿਉਂਕਿ ਅਨਿਲ ਜੋਸ਼ੀ ਦਾ ਕਹਿਣਾ ਹੈ ਕਿ ਉਹਨਾਂ ਦਾ ਜੋ ਪੋਲੀਟੀਕਲ ਕਰੀਅਰ ਹੈ ਉਹ ਖਤਮ ਹੋ ਚੁੱਕਾ ਔਰ ਔਰ ਜਿਹੜਾ ਇਨਸਾਨ Congress ਨੂੰ ਪਹਿਲਾਂ ਗਾਲਾਂ ਕੱਢਦਾ ਸੀ, ਅੱਜ ਜੇਕਰ Congress ਦੀ ਤਾਰੀਫ ਕਰੇਗਾ ਤਾਂ ਲੋਕੀ ਉਹਨਾਂ ਨੂੰ ਜ਼ਿਆਦਾ ਗੰਭੀਰਤਾ ਨਾਲ ਨਹੀਂ ਲੈਣਗੇ। ਤੁਸੀਂ ਸਮਝਦੇ ਹੋ ਕਿ ਨਵਜੋਤ ਸਿੰਘ ਸਿੱਧੂ ਦੇ ਨਾਲ ਤੁਹਾਨੂੰ ਕੋਈ ਮਦਦ ਮਿਲ ਸਕਦੀ Congress?
ਪਹਿਲੀ ਮੈਂ ਗੱਲ ਦੱਸਾਂ, ਜੋਸ਼ੀ ਸਾਹਿਬ ਨੂੰ ਟਿਕਟ ਦਿਵਾਉਣ ਵਾਲਾ ਨਵਜੋਤ ਸਿੰਘ ਸਿੱਧੂ ਹੀ। ਉਹਦਾ ਕੈਰੀਅਰ ਨਹੀਂ ਖਤਮ ਹੋਇਆ, ਕੈਰੀਅਰ ਇਹਦਾ ਖਤਮ ਕਰਨ ਆਇਆ ਵਾ। ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ, ਕੋਈ ਕਿਸੇ ਦਾ ਕੈਰੀਅਰ ਖਤਮ ਕਰ ਹੀ ਨਹੀਂ ਸਕਦਾ। ਜਿੰਨੀ ਦੇਰ ਉਸ ਪਰਮਾਤਮਾ ਦੀ ਜਿਰ ਤੇ ਕਿਰਪਾ ਹੋਵੇ ਨਾ, ਉਹਨੂੰ ਕੋਈ ਖਤਮ ਨਹੀਂ ਕਰ ਸਕਦਾ। ਸਿੱਧੂ ਇੱਕ ਸ਼ਰੀਫ ਤੇ ਸ਼ਕਤੀ ਤੇ ਭਗਤੀ ਦਾ ਪੂਰਾ ਮਾਲਕ ਆ ਔਰ ਇੰਨਾ ਹੰਕਾਰ ਨਹੀਂ ਚਾਹੀਦਾ ਜੋਸ਼ੀ ਸਾਹਿਬ ਨੂੰ। ਮੈਂ ਸਮਝਦਾ ਜਿਹੜੀ ਗੱਲ ਹੈ ਡੈਮੋਕ੍ਰੇਸੀ ਹੈ, ਤੁਸੀਂ ਆਪਣੀ ਗੱਲ ਕਰੋ, ਅਸੀਂ ਆਪਣੀ ਕਰਨੀ ਹੈ।
ਇਸ ਵਾਰ ਇੱਕ ਨਵੀਂ ਪਾਰਟੀ ਮੈਦਾਨ ਦੇ ਵਿੱਚ,
ਔਰ ਔਰ ਮੈਂ ਕਹਿਣਾ ਚਾਹੁੰਦਾ ਕਿ ਸਿੱਧੂ ਸਾਹਿਬ ਇੱਕ ਸਾਡੇ ਮਜ਼ਬੂਤ ਲੀਡਰ ਨੇ ਔਰ ਅੰਮ੍ਰਿਤਸਰ ਦੀ ਕਾਰਪੋਰੇਸ਼ਨ, ਅੰਮ੍ਰਿਤਸਰ ਦੀ ਕਾਂਗਰਸ ਸਾਰੀ ਉਹਨਾਂ ਇੱਕ ਮੁੱਠ ਕਰ ਦਿੱਤੀ ਹੈ। ਅਸੀਂ ਪੰਜੇ ਦੀਆਂ ਪੰਜੇ ਸੀਟਾਂ ਦੇਖੋ ਕਿਸ ਤਰ੍ਹਾਂ ਕਲੀਨ ਸਵੀਪ ਕਰਦੇ।
ਪਰ ਦੱਤੀ ਸਾਹਿਬ, ਇਹ ਵੀ ਕਿਹਾ ਜਾ ਰਿਹਾ ਕਿ ਜੋ ਲੋਕ ਪਹਿਲਾਂ ਟਿਕਟ ਦੇ ਦਾਅਵੇਦਾਰ ਸੀ ਇਸ ਹਲਕੇ ਤੋਂ, ਉਹਨਾਂ ਨੂੰ
ਸਾਡੀ ਯਾਰ ਗੱਲਾਂ 'ਚ ਕੁਝ ਪਿਆ ਯਾਰ, ਤੁਹਾਡਾ ਪੱਤਰਕਾਰਾਂ ਦਾ ਜਵਾਬ ਇੱਕ ਹੁੰਦਾ, ਡੈਮੋਕ੍ਰੇਸੀ ਹੈ, ਸਾਰਿਆਂ ਨੂੰ ਹੱਕ ਹੈ, ਟਿਕਟ ਇੱਕ ਨੂੰ ਮਿਲਦੀ ਹੈ।
ਮੈਂ ਇਸ ਲਈ ਸਵਾਲ ਪੁੱਛ ਰਿਹਾ ਕਿਉਂਕਿ ਇਹ ਵੀ ਚਰਚਾਵਾਂ ਨੇ ਕਿ ਅਨਿਲ ਜੋਸ਼ੀ ਦੇ ਬਹੁਤ ਕਰੀਬੀ ਲੋਕ ਇਸ ਵੇਲੇ ਤੁਹਾਡੇ ਨਾਲ ਚੋਣ ਪ੍ਰਚਾਰ ਕਰ ਰਹੇ ਨੇ ਔਰ ਇਹ ਵੀ ਹੋ ਸਕਦਾ ਕਿ ਜਿਹੜੇ ਤੁਹਾਡੇ ਕਰੀਬੀ ਨੇ ਉਹ ਉਹਨਾਂ ਲਈ ਪ੍ਰਚਾਰ ਕਰਨ।
ਨਹੀਂ, ਮੈਂ ਤੇ ਆਪਣੀ ਲਾਈਨ 'ਚ ਲੱਗਾ ਜੀ, ਮੈਨੂੰ ਕੋਈ ਪਤਾ ਨਹੀਂ। ਮੇਰਾ ਤੇ ਤੀਹ ਤੀਹ ਚਾਲੀ ਚਾਲੀ ਮੀਟਿੰਗਾਂ ਨੇ, ਮੈਂ ਆਪਣੀ ਰਫਤਾਰ ਨਾਲ ਲੱਗਾ ਹਾਂ ਔਰ ਮੇਰੇ ਪਿੱਛੇ ਟੀਮਾਂ ਮੇਰੀਆਂ ਸਮੇਟਣ ਤੇ ਲੱਗੀਆਂ ਸਭ ਕੁਝ। ਦੇਖੋ, ਹਰ ਕੋਈ ਚਾਹੁੰਦਾ ਜੀ ਕਿ ਉਹ ਅੱਛਾ ਇਨਸਾਨ ਅੱਗੇ ਲੱਗੇ। ਨਕਾਰ ਚੁੱਕੇ ਨੇ ਜੋਸ਼ੀ ਸਾਹਿਬ ਨੂੰ, ਜਿਨ੍ਹਾਂ ਨੇ ਉਹਨੂੰ ਬਣਾਉਣ ਦੇ ਵਿੱਚ ਸਾਥ ਸਹਿਯੋਗ ਦਿੱਤਾ ਸੀ। ਅੱਜ ਕਿਉਂ ਬੰਦਾ ਹਟਦਾ ਉਹਨਾਂ ਤੋਂ ਰਜੀਵ ਜੀ ਪਿੱਛੇ? ਇਸੇ ਕਰਕੇ ਹਟਦਾ ਕਿ ਇਹ ਸਾਡੀ ਇਹਨੇ ਕਦਰ ਨਹੀਂ ਪਾਈ, ਲੋਕ ਪਰੇਸ਼ਾਨ ਨੇ ਇਹਦੇ
ਇੱਕ ਹੋਰ ਸਵਾਲ, ਨਵੀਂ ਪਾਰਟੀ ਇੱਕ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਉਤਰੀ ਹੈ, ਉਹ ਕਿੱਡੀ ਕੁ ਵੱਡੀ ਚੁਣੌਤੀ ਹੈ ਤੁਹਾਡੇ ਵਾਸਤੇ?
ਕੋਲ। ਨਜ਼ਰ ਹੀ ਨਹੀਂ ਕਿਤੇ ਆਉਂਦਾ ਹੀ। ਉਹ ਮੈਂ ਵੇਖਦਾ ਬਾਹਰੋਂ ਬੰਦੇ ਆਏ ਆ ਟੋਪੀਆਂ ਜੀਆਂ ਪਾ ਕੇ, ਬੈਨਰ ਜੇ ਲੈ ਕੇ ਚੌਂਕਾ ਜਾਊਂ ਕਰੀ ਜਾਂਦੇ ਆ। ਕੋਈ ਆਧਾਰ ਨਹੀਂ ਜੀ ਉਹਦਾ, ਕੋਈ ਆਧਾਰ ਨਹੀਂ ਹੈ,
ਕਿਸੇ ਤਰ੍ਹਾਂ ਦੀ ਕੋਈ ਚੁਣੌਤੀ ਨਹੀਂ ਆਮ ਆਦਮੀ ਪਾਰਟੀ?
ਮਤਲਬ ਹੀ ਨਹੀਂ, ਮਤਲਬ ਹੀ ਕੋਈ ਨਹੀਂ।
ਇੱਕ ਆਖਰੀ ਸਵਾਲ, ਤੁਸੀਂ ਆਪਣੇ ਹਲਕੇ ਦੇ ਲੋਕਾਂ ਨੂੰ ਕੀ ਅਜਿਹੀ ਗੱਲ ਆਪਣੀਆਂ ਰੈਲੀਆਂ ਦੇ ਵਿੱਚ, ਸਭਾਵਾਂ 'ਚ ਜਾ ਕੇ ਕਹਿੰਦੇ ਕਿ ਲੋਕੀ ਤੁਹਾਨੂੰ ਵੋਟ ਦੇਣ,
ਇੰਪਲੋਇਮੈਂਟ ਤੇ ਮੈਂ ਗੱਲ ਕਰ ਰਿਹਾ ਜੀ। ਡਰੱਗਸ ਦਾ ਮੁੱਦਾ ਜਿਹੜਾ ਅਸੀਂ ਕੈਪਟਨ ਸਾਹਿਬ ਨੇ ਜੋ ਕਿਹਾ ਕਿ ਚਾਰ ਮਹੀਨਿਆਂ ਵਿੱਚ ਅਸੀਂ ਖਤਮ ਕਰਾਂਗੇ। ਲਾਅ ਐਂਡ ਆਰਡਰ, ਮੇਰੀ ਇਸ ਕੰਸਟੀਚੁਐਂਸੀ ਵਿੱਚ ਕ੍ਰਾਈਮ ਰੇਟ ਸਭ ਤੋਂ ਜ਼ਿਆਦਾ ਜੀ ਸਾਡੇ ਹਲਕੇ ਦੇ ਵਿੱਚ, ਔਰ ਮੈਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਨਿਜਾਤ ਦਵਾਵਾਂਗਾ ਔਰ ਇੱਕ ਅੱਛਾ ਸਾਫ ਸੁਥਰਾ ਸ਼ਾਸਨ ਦੇਵਾਂਗੇ। ਮੈਂ ਇਹ ਗੱਲ ਕਰ ਰਿਹਾ ਜੀ
ਔਰ ਆਪਣੇ ਸਿਆਸੀ ਵਿਰੋਧੀਆਂ ਲਈ ਕੋਈ ਖਾਸ ਮੈਸੇਜ?
ਕਿ ਆਰਥਿਕ ਤੌਰ ਤੇ ਤੇ ਸਮਾਜਿਕ ਤੌਰ ਤੇ ਮਜ਼ਬੂਤੀ ਦੇਣੀ ਚਾਹੀਦੀ ਸਮਾਜ ਨੂੰ, ਆਪਣੀ ਮਜ਼ਬੂਤੀ ਤੇ ਘੱਟ ਧਿਆਨ ਦੇਣਾ ਚਾਹੀਦਾ ਜੀ।
ਧੰਨਵਾਦ। ਇਹ ਹਨ ਸੁਨੀਲ ਦੱਤੀ। ਇਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਦੇ ਨਾਲ ਇਹਨਾਂ ਦਾ ਮੁੱਖ ਮੁਕਾਬਲਾ ਹੈ ਅਨਿਲ ਜੋਸ਼ੀ, ਜੋ ਕਿ ਕੈਬਨਿਟ ਮੰਤਰੀ ਰਹਿ ਚੁੱਕੇ ਨੇ, ਭਾਵੇਂ ਉਹ ਆਪਣੇ ਹਲਕੇ ਜਾਂ ਫਿਰ ਪੰਜਾਬ ਦੇ ਵਿੱਚ ਵਿਕਾਸ ਦੇ ਦਾਅਵੇ ਤਾਂ ਕਰਦੇ ਨੇ, ਪਰ ਉਹਨਾਂ ਦੇ ਦਾਅਵੇ ਸਹੀ ਨਹੀਂ ਹਨ। ਪਰ ਇਹਨਾਂ ਦੇ ਦਾਅਵੇ ਕਿੰਨੇ ਕੁ ਸਹੀ ਹਨ, ਇਹ ਤਾਂ ਜਨਤਾ ਜਲਦੀ ਤੈਅ ਕਰੇਗੀ ਔਰ ਚਾਰ ਫਰਵਰੀ ਨੂੰ ਲੋਕ ਵੋਟ ਦੇ ਕੇ ਇਹ ਤੈਅ ਕਰਨਗੇ ਕਿ ਆਖਿਰ ਉਹ ਕਿਸ ਦੀ ਸਰਕਾਰ ਚਾਹੁੰਦੇ ਨੇ ਔਰ ਕਿਸ ਦੇ ਦਾਅਵਿਆਂ ਦੇ ਵਿੱਚ ਦਮ ਸੀ ਜਾਂ ਕਿਹਨਾਂ ਦੇ ਦਾਅਵਿਆਂ ਤੋਂ ਬਾਅਦ ਲੋਕ ਇਹ ਚਾਹੁੰਦੇ ਨੇ ਕਿ ਜੋ ਦਾਅਵੇ ਉਹਨਾਂ ਨੇ ਕੀਤੇ ਸੀ ਉਹ ਪੂਰੇ ਵੀ ਕੀਤੇ ਜਾਣ। ਗਿਆਰਾਂ ਮਾਰਚ ਨੂੰ ਇਹ ਜਦੋਂ ਵੋਟਾਂ ਦੇ ਨਤੀਜੇ ਆਉਣਗੇ, ਉਦੋਂ ਹੀ ਇਹ ਗੱਲ ਸਾਫ਼ ਹੋਏਗੀ ਕਿ ਆਖਿਰ ਲੋਕਾਂ ਨੇ ਕਿਹਨਾਂ ਦੇ ਦਾਅਵਿਆਂ ਨੂੰ ਸਹੀ ਸਮਝਿਆ ਅਤੇ ਕਿਸ ਦੇ ਦਾਅਵੇ ਨੂੰ ਝੂਠਾ ਸਮਝਿਆ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, A B P Sanjha, Amritsar.